ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਦੁ ਤੁਕੇ ਨੌ। ਉਨ ਕੈ ਸੰਗ ਤੂੰ ਕਰਤੀ ਕੇਲ, ਉਨ ਕੈ ਸੰਗ ਹਮ ਤੁਮ ਸੰਗ ਮੇਲ। ਉਨ ਕੈ ਸੰਗ ਤੁਮ ਸਭ ਕੋ ਲੋਰੈ, ਉਸ ਬਿਨਾ ਕੋ ਮੁਖ ਨਹੀਂ ਜੋਰੈ। ਤੇ ਬੈਰਾਗੀ ਕਹਾਂ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੀ। ਰਹਾਉ। ਉਨ ਕੈ ਸੰਗ ਤੂੰ ਗ੍ਰਹਿ ਮਹਿ ਮਾਹਰ, ਉਨ ਕੈ ਸੰਗ ਤੂੰ ਹੋਈ ਹੈ ਜਾਹਰ। ਉਨ ਕੈ ਸੰਗ ਤੂੰ ਰਖੀ ਪਪੋਲ, ਉਸ ਬਿਨਾ ਤੂੰ ਛੁਟਕੀ ਰੋਲ। ਉਨ ਕੈ ਸੰਗ ਤੇਰਾ ਮਾਨ ਮਹੱਤ, ਉਨ ਕੈ ਸੰਗ ਤੁਮ ਸਾਕ ਜਗਤ। ਉਨ ਕੈ ਸੰਗ ਤੇਰੀ ਸਭ ਬਿਧ ਥਾਟੀ, ਉਸ ਬਿਨਾ ਤੂੰ ਹੋਈ ਹੈ ਮਾਟੀ। ਉਹ ਬੈਰਾਗੀ ਮਰੈ ਨਾ ਜਾਏ, ਹੁਕਮੇ ਬਾਧਾ ਕਾਰ ਕਮਾਏ। ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੈ ਆਪ। ਉਹ ਬੈਰਾਗੀ ਮਰੈ ਨਾ ਜਾਏ, ਹੁਕਮੇ ਬਾਧਾ ਕਾਰ ਕਮਾਏ। ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੈ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਪਾਵਨ ਸ਼ਬਦ। ਸਤਿਗੁਰੂ ਇੱਕ ਵਾਰ ਧੰਨ ਗੁਰੂ ਅਰਜਨ ਸਾਹਿਬ ਜੀ ਜੰਗਲ ਦਾ ਭ੍ਰਮਣ ਕਰਨ ਜਾ ਰਹੇ ਸਨ, ਉਧਾਰ ਕਰਦਿਆਂ ਹੋਇਆਂ ਜੀਵਾਂ ਦਾ। ਜੰਗਲ ਵਿੱਚ ਜਾ ਰਹੇ ਇੱਕ ਮ੍ਰਿਤਕ ਸਰੀਰ ਨੂੰ ਦੇਖ ਕੇ, ਮ੍ਰਿਤਕ ਮਨੁੱਖ ਨੂੰ ਦੇਖ ਕੇ ਉਸ ਪ੍ਰਥਾਏ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਸਤਿਗੁਰੂ ਸਾਨੂੰ ਸੇਧ ਦਿੰਦਿਆਂ ਹੋਇਆਂ ਸਮਝਾਣਾ ਕਰਦੇ ਨੇ। ਆਓ ਵਿਚਾਰ ਨਾਲ ਜੁੜੀਏ, ਸਤਿਗੁਰਾਂ ਦੇ ਪਾਵਨ ਬਾਣੀ ਨਾਲ ਜੁੜਨਾ ਕਰੀਏ। ਆਸਾ ਮਹੱਲਾ ਪੰਜਵਾਂ, ਦੁ ਤੁਕੇ ਨੌ। ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਦੋ ਤੁਕੇ ਨੌ, ਦੋ ਤੁਕਿਆਂ ਦੇ ਨੌ ਸ਼ਬਦ ਨੇ। ਸੇਧ ਹੈ ਕਿਉਂਕਿ ਬਾਣੀ ਵਿੱਚ ਇੱਕ ਤੁਕਾ, ਦੋ ਤੁਕੇ, ਤਿਪਦੇ, ਇਸ ਤਰ੍ਹਾਂ ਬਾਣੀ ਚ ਬਣਤਰ ਆਂਦੀ ਹੈ। ਇੱਥੇ ਦੋ ਤੁਕੇ, ਦੋ ਤੁਕਾਂ ਦਾ ਇਹ ਨੌ ਸ਼ਬਦ ਨੇ। ਦੋ ਦੋ ਤੁਕਾਂ ਦੇ ਚਾਰ ਚਾਰ ਪੰਕਤੀਆਂ ਨੇ ਇੱਕ ਤੁਕ ਵਿੱਚ, ਦੋ ਦੋ ਤੁਕਾਂ ਦਾ ਇਹ ਪਾਵਨ ਸ਼ਬਦ ਨੌ ਸ਼ਬਦ ਆਣਗੇ। ਨੌ ਭਾਵ ਨੌ ਸ਼ਬਦ ਆਣਗੇ। ਆਓ ਪਹਿਲਾਂ ਰਹਾਉ ਦੇ ਬੰਦ ਨਾਲ ਜੁੜੀਏ। ਤੇ ਬੈਰਾਗੀ ਕਹਾਂ ਸਮਾਏ। ਕਹਿੰਦੇ ਭਾਈ ਤੇ ਬੈਰਾਗੀ, ਉਹ ਬੈਰਾਗੀ ਕਹਾਂ ਸਮਾਏ, ਜਿਹਦੇ ਕਰਕੇ ਤੂੰ ਬੈਰਾਗ ਵਿੱਚ ਹੁੰਦਾ ਸੀ, ਜਿਹਦੇ ਕਰਕੇ ਤੂੰ ਮੋਹ ਲੋਭ ਵਿੱਚ ਫਸਦਾ ਸੀ। ਕਹਿੰਦੇ ਕਹਾਂ ਸਮਾਏ, ਕਹਿੰਦੇ ਭਾਈ ਜਿਹਦੇ ਕਰਕੇ ਕਹਿੰਦਾ ਸੀ ਨਾ ਮਨੁੱਖ ਵੀ ਮੇਰੇ ਕਰਕੇ ਘਰ ਦਾ ਕੰਮਕਾਰ ਨਹੀਂ ਚੱਲਦਾ, ਅੱਜ ਕਿੱਥੇ ਸਮਾ ਗਿਆ, ਮਿੱਟੀ 'ਚ ਮਿਲ ਗਿਆ। ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਾਹਿਬ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇਕ ਦਿਨ ਸੋਵਣ ਹੋਏਗੋ ਲਾਂਭੇ ਗੁੰਡ ਪਸਾਰ। ਵੀ ਇੱਕ ਦਿਨ ਇਸ ਸੰਸਾਰ ਵਿੱਚ ਤੋਂ ਗਫਲਤ ਦੀ ਨੀਂਦ ਚੋਂ ਜਾਗ ਕੇ ਇੱਕ ਦਿਨ ਐਸਾ ਸੋਏਗਾ, ਸੰਸਾਰ ਉਠਾਣੀਆਂ ਨਹੀਂ ਹੈ ਤੇ ਉੱਠ ਨਹੀਂ ਸਕੇਗਾ। ਤਿਸ ਬਿਨ ਤੂੰ ਹੀ ਦੁਹੇਰੀ ਰੀ। ਰਹਾਉ। ਤਿਸ ਬਿਨ, ਉਸ ਤੋਂ ਬਿਨਾ, ਤੂੰ ਹੀ ਦੁਹੇਰੀ ਰੀ। ਕਹਿੰਦੇ ਭਾਈ ਤੂੰ ਦੁਹੱਥੜਾ ਪਾ ਰਿਹਾ ਹੈ, ਤਿਸ ਬਿਨ ਤੂੰ ਹੀ ਦੁਹੇਰੀ ਰੀ, ਜਿਸ ਲਈ ਤੂੰ ਅੱਜ ਮਿੱਟੀ ਵਿੱਚ ਮਿਲਿਆ ਪਿਆ ਹੈ, ਕਹਿੰਦੇ ਉਹ ਦੇਹੀ ਕਿੱਥੇ ਗਈ, ਉਹ ਸਰੀਰ ਕਿੱਥੇ ਗਿਆ? ਭਾਈ ਇਹ ਜੀਵ ਆਤਮਾ ਤੇ ਜਿਹਨੂੰ ਸਤਿਗੁਰੂ ਕਹਿੰਦੇ ਨੇ ਆਤਮਾ ਦਾ ਤੇ ਭਾਂਡੇ ਦਾ ਮੇਲ ਹੈ, ਤੇ ਭਾਂਡੇ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਇਹਨੂੰ ਸਮਝਦਾ ਵੀ ਮੇਰਾ ਹੀ ਹੈ। ਜਿਵੇਂ ਇੱਕ ਰਾਤ ਦਾ ਪ੍ਰਾਹੁਣਾ ਹੋਵੇ, ਪ੍ਰਾਹੁਣੇ ਨੇ ਦਿਨ ਚੜ੍ਹਿਆ ਪ੍ਰਭਾਤ ਭਲਕੇ ਉੱਠ ਪ੍ਰਾਹੁਣਾ ਉੱਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਸਤ ਸਭ ਫੁੱਲਾਂ ਕੀ ਬਾਗਾਤ। ਜਿਵੇਂ ਦਿਨੇ ਚੜ੍ਹਿਆ ਜਾਣਾ ਹੈ, ਪ੍ਰਾਹੁਣਾ ਚਲਾ ਜਾਂਦਾ, ਇਸੇ ਤਰ੍ਹਾਂ ਭਾਈ ਤੂੰ ਵੀ ਇਸ ਸੰਸਾਰ ਤੋਂ ਚਲਾ ਜਾਣਾ ਹੈ। ਸਭ ਮੁੱਕਦੀ ਚੱਲੀ ਰੈਣ, ਇੱਕ ਦਿਨ ਰੈਣ ਮੁੱਕ ਜਾਣੀ ਹੈ। ਪਰ ਸਤਿਗੁਰੂ ਇੱਥੇ ਜੀਵਾਤਮਾ ਨੂੰ ਕਹਿੰਦੇ ਆ ਵੀ ਤੂੰ ਜਿਹਦੇ ਆਸਰੇ, ਜਿਹਦੇ ਵਿਰਾਗ ਵਿੱਚ ਰੋ ਰਹੀ ਹੈ, ਜਿਹਦੇ ਤੋਂ ਵਿਛੜੀ ਹੈ, ਉਹ ਕਿੱਥੇ ਮਿੱਟੀ ਵਿੱਚ ਮਿਲ ਗਈ ਹੈ। ਤੇਰੀ ਪਾਇਆ ਉਦੋਂ ਤੱਕ ਸੀ ਜਦੋਂ ਤੱਕ ਇਹ ਤੂੰ ਪੰਜ ਭੂਤ ਭਾਂਡੇ ਵਿੱਚ ਸਮਾਇਆ ਸੀ। ਹੁਣ ਤੂੰ ਨਿਕਲ ਗਈ ਹੈ ਇਹਦੇ ਵਿੱਚੋਂ, ਤੇਰੀ ਪਾਇਆ ਨਹੀਂ, ਤੈਨੂੰ ਕੋਈ ਪੁੱਛਦਾ ਨਹੀਂ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਦੁੱਤ ਕੇ ਨੋ ਉਨ ਕੈ ਸੰਗ ਤੂੰ ਕਰਤੀ ਕੇਲ। ਉਨ ਕੈ ਸੰਗ, ਭਾਵੇਂ ਇੱਥੇ ਸਰੀਰ ਨੂੰ ਕਿਹਾ, ਸੰਬੋਧਨ ਆਤਮਾ ਨੂੰ ਕੀਤਾ ਹੈ। ਤੇ ਸਤਿਗੁਰੂ ਕਹਿੰਦੇ ਨੇ ਉਨ ਕੈ ਸੰਗ, ਭਾਈ ਉਹ ਸਰੀਰ ਦੇ ਨਾਲ ਤੂੰ ਕਰਤੀ ਕੇਲ, ਖੇਡਾਂ ਕਰਦੀ ਸੀ, ਸੰਸਾਰ ਦੇ ਰੰਗ ਰਲੀਆਂ ਮਾਣਦੀ ਸੀ, ਆਨੰਦ ਮਾਣਨਾ ਕਰਦੀ ਸੀ। ਉਨ ਕੈ ਸੰਗ ਹਮ ਤੁਮ ਸੰਗ ਮੇਲ, ਕਹਿੰਦੇ ਉਸ ਪੰਜ ਭੂਤਕ ਸਰੀਰ ਦੀ ਬਦੌਲਤ ਇਹ ਹਮ ਤੁਮ ਸੰਗ ਮੇਲ, ਮੇਰਾ ਹੈ, ਤੇਰਾ ਹੈ, ਇਹ ਮੇਰੀ ਚੀਜ਼ ਹੈ, ਇਹ ਤੇਰੀ ਚੀਜ਼ ਹੈ। ਜਿਹਨੂੰ ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਤ ਤੂੰ। ਜਦੋਂ ਆਪਣੇ ਵਿੱਚੋਂ ਆਪਾ ਅਪਣਤ ਮਿਟ ਗਈ, ਫਿਰ ਕਹਿੰਦੇ ਜਿੱਧਰ ਦੇਖਦਾ ਤੂੰ ਦਿਖਦਾ, ਪਰ ਆਪਣੀ ਅਪਣਤ ਦਾ ਹੰਕਾਰ ਬਣ ਜਾਂਦਾ ਹੈ ਤੇ ਨਿਰੰਕਾਰ ਦੀ ਅਪਣਤ ਦਾ ਮਾਣ ਬਣ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਮਾਣ ਕਰ ਗੁਰੂ ਦਾ, ਵੀ ਗੁਰੂ ਨੇ ਤੈਨੂੰ ਰਾਹ ਦਿੱਤਾ ਹੈ। ਕਹਿੰਦੇ ਉਨ ਕੈ ਸੰਗ ਹਮ ਤੁਮ ਸੰਗ ਮੇਲ। ਕਹਿੰਦੇ ਜਿਹਦੇ ਪਿੱਛੇ ਤੂੰ ਲੜਾਈਆਂ ਝਗੜੇ ਕਰਦਾ ਸੈਂ, ਉਹ ਪੰਜ ਭੂਤਕ ਸਰੀਰ ਅੱਜ ਮਿੱਟੀ 'ਚ ਹੈ। ਹੇ ਜੀਵਾਤਮਾ, ਤੂੰ ਉਸ ਤੋਂ ਬਿਨਾਂ ਤੂੰ ਹੁਣ ਦੱਸ ਕਿਹਦੇ ਨਾਲ ਝਗੜਾ ਕਰੇਂਗੀ? ਕਿਉਂਕਿ ਪੰਜ ਭੂਤਕ ਸਰੀਰ ਤੱਕ ਸਿਆਣਪਾਂ ਨੇ, ਪੰਜ ਭੂਤਕ ਸਰੀਰ ਤੱਕ ਲੜਾਈਆਂ ਝਗੜੇ ਕਲੇਸ਼ ਨੇ। ਪੰਜ ਭੂਤਕ ਸਰੀਰ ਗਿਆ, ਸਭ ਸੰਸਾਰ ਤੋਂ ਰਿਸ਼ਤੇਦਾਰੀ ਖਤਮ ਹੋ ਜਾਂਦੀ ਹੈ।
ਉਨ ਕੈ ਸੰਗ ਤੁਮ ਸਭ ਕੋ ਲੋਰੈ, ਜਦੋਂ ਤੱਕ ਉਸ ਪੰਜ ਭੂਤਕ ਭਾਂਡੇ ਵਿੱਚ ਸੀ, ਉਸ ਦੇ ਵਿੱਚ ਸੀ, ਉਨ ਕੈ ਸੰਗ, ਤਾਂ ਉਦੋਂ ਤੱਕ ਸਭ ਕੋ ਲੋਰੈ, ਸਾਰਿਆਂ ਨੂੰ ਚੰਗਾ ਲੱਗਦਾ ਸੀ। ਉਸ ਬਿਨਾ ਕੋਈ ਕਉ ਮੁਖ ਨਹੀਂ ਮੋਰੈ। ਕੋਈ ਸ਼ਮਸ਼ਾਨ ਵਿੱਚ ਆਪਾਂ ਸੰਸਕਾਰ ਕਰ ਆਈਦਾ, ਕਦੇ ਸ਼ਮਸ਼ਾਨ ਜਾ ਕੇ ਮੁੜ ਕੇ ਦੇਖਿਆ? ਨਹੀਂ। ਸਤਿਗੁਰੂ ਕਹਿੰਦੇ ਨੇ, ਹੇ ਜੀਵਾਤਮਾ, ਤੂੰ ਉਸ ਦੇ ਬਿਨਾਂ ਹੀ ਸੀ, ਉਸ ਬਿਨਾਂ, ਉਸ ਪੰਜ ਭੂਤਕ ਸਰੀਰ ਤੋਂ ਬਿਨਾਂ ਤੇਰੇ ਵੱਲ ਕਿਸੇ ਨੇ ਮੁਖ ਵੀ ਨਹੀਂ ਕੀਤਾ, ਤੈਨੂੰ ਯਾਦ ਵੀ ਨਹੀਂ ਕੀਤਾ। ਅਸੀਂ ਕਿਹੜਾ ਦਾਦਿਆਂ ਪੜਦਾਦਿਆਂ ਜਾਂ ਉਹਨਾਂ ਤੋਂ ਪਹਿਲਾਂ ਦੀ ਪੀੜ੍ਹੀ ਨੂੰ ਜਾਣਦੇ ਹਾਂ? ਨਹੀਂ ਜਾਣਦੇ, ਕਿਉਂਕਿ ਉਹਨੂੰ ਜਾਣਦੇ ਜਿਹਦੇ ਨਾਲ, ਉਹ ਵੀ ਜਿਹਦੇ ਨਾਲ ਜ਼ਿੰਦਗੀ ਬਿਤਾਈ ਹੈ ਜਾਂ ਜਿਹੜੇ ਮਾਂ-ਬਾਪ ਨੇ, ਉਹਨਾਂ ਨੂੰ ਵੀ ਕੁਝ ਕੁ ਸਾਲਾਂ ਤੱਕ ਯਾਦ ਰੱਖਾਂਗੇ, ਬਾਅਦ ਵਿੱਚ ਭੁੱਲ ਜਾਵਾਂਗੇ। ਕਿਉਂਕਿ ਮਨੁੱਖ ਦੀ ਫਿਤਰਤ ਹੈ, ਜਦ ਤੱਕ ਮਨੁੱਖ ਕੰਮ ਦਿੰਦਾ ਹੈ ਤਦ ਤੱਕ ਕਦਰ ਹੈ, ਜਦੋਂ ਨਹੀਂ ਤੇ ਕਦਰ ਘਟ ਜਾਂਦੀ ਹੈ। ਇਹ ਕੁਦਰਤ ਦਾ ਨੇਮ ਹੈ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਹੇ ਜੀਵਾਤਮਾ, ਤੂੰ ਕਹਿੰਦੀ ਸੈਂ ਮੇਰਾ ਹੈ, ਮੇਰਾ ਧੀਆਂ ਪੁੱਤਰ ਨੇ, ਮੇਰੀ ਇਸਤਰੀ ਹੈ, ਮੇਰਾ ਕਲੱਤਰ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਿਹੜੀ ਇਸਤਰੀ ਨੂੰ ਕਹਿੰਦਾ ਨਾ ਮੇਰੀ ਹੈ, ਉਹ ਵੀ ਮਰੇ ਦੇ ਬਾਅਦ ਅਰਥੀ ਦੇ ਕੋਲੇ ਵੀ ਨਹੀਂ ਕੋਈ ਸੌਂਦਾ ਰਾਤ ਨੂੰ। ਜੇ ਰਾਤ ਕਦੇ ਕੋਈ ਸਰੀਰ, ਪੰਜ ਭੂਤਕ ਸਰੀਰ ਰੱਖਣਾ ਪੈ ਜੇ ਨਾ, ਉਹਦੇ ਕੋਲ ਸੌਣ ਤੋਂ ਵੀ ਮਨੁੱਖ ਡਰਦਾ ਹੈ। ਪਰ ਉਹਦੇ ਵਿੱਚ ਜਦੋਂ ਤੱਕ ਜੀਵ ਆਤਮਾ ਹੈ, ਉਹਨੂੰ ਹੀ ਕਹਿੰਦਾ ਮੇਰਾ ਮਾਂ ਹੈ, ਮੇਰਾ ਭਰਾ ਹੈ, ਮੇਰਾ ਧੀ ਪੁੱਤ ਹੈ, ਹਰ ਕੋਈ ਰਿਸ਼ਤੇਦਾਰੀ ਹੈ। ਪਰ ਮਰੇ ਬਾਅਦ ਉਹਨੂੰ ਪ੍ਰੇਤ ਪ੍ਰੇਤ ਕਰ ਭਾਗੀ, ਮਰਿਆ ਕਹਿ ਕੇ ਪ੍ਰੇਤ ਬਣਾ ਦਿੰਦੇ ਨੇ। ਤੇ ਸਤਿਗੁਰੂ ਕਹਿੰਦੇ ਨੇ, ਦੇਖ ਹੁਣ ਤੇਰੇ ਵੱਲ ਕੋਈ ਮੁਖ ਵੀ ਨਹੀਂ ਕਰਦਾ, ਤੂੰ ਮਰਿਆ ਹੈ, ਪੰਜ ਭੂਤਕ ਸਰੀਰ ਛੱਡ ਦਿੱਤਾ ਹੈ, ਤੇਰੇ ਵੱਲ ਕਿਸੇ ਨੇ ਮੁਖ ਨਹੀਂ ਕੀਤਾ। ਤੇ ਬੈਰਾਗੀ ਕਹਾਂ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੀ। ਰਹਾਉ। ਕਹਿੰਦੇ ਭਾਈ ਤੂੰ ਜਿਹਦੇ ਕਰਕੇ ਵਿਰਾਗ ਵਿੱਚ ਸੀ, ਚਿੰਤਾ ਝੋਰਿਆਂ ਵਿੱਚ ਸੀ, ਤਿਸ ਬਿਨਾ ਤੂੰ ਦੁਹੇਰੀ ਰੀ, ਉਹ ਤੋਂ ਬਿਨਾ ਤੂੰ ਇਕੱਲੀ ਰਹਿ ਗਈ ਹੈ। ਕਿੱਥੇ ਗਈ ਹੈ? ਕੋਈ ਤੇਰੇ ਨਾਲ ਸੰਗੀ ਸਾਥੀ ਨਹੀਂ ਖੜਿਆ। ਰਹਾਉ। ਉਨ ਕੈ ਸੰਗ ਤੂੰ ਗ੍ਰਹਿ ਮੈਂ ਮਾਹਰ। ਉਨ ਕੈ ਸੰਗ, ਉਸ ਸਰੀਰ ਦੇ ਸੰਗ, ਜਦੋਂ ਉਹਦੇ ਵਿੱਚ ਪੰਜ ਭੂਤਕ ਸਰੀਰ ਵਿੱਚ ਸੀ, ਤੂੰ ਗ੍ਰਹਿ ਮੈਂ ਮਾਹਰ, ਤੂੰ ਗ੍ਰਹਿ ਵਿੱਚ, ਘਰ ਵਿੱਚ ਮਸਤ ਸੀ। ਉਨ ਕੈ ਸੰਗ ਤੂੰ ਹੋਈ ਹੈ ਜ਼ਾਹਰ, ਪਰ ਉਹ ਜਦੋਂ ਸਰੀਰ ਵਿੱਚ ਸੀ, ਤੇਰਾ ਨਾਮ ਵੀ ਸੀ, ਤੂੰ ਜ਼ਾਹਰ ਵੀ ਹੋਈ, ਪ੍ਰਗਟ ਵੀ ਹੋਈ, ਸੰਸਾਰ ਵਿੱਚ ਜਨਮ ਵੀ ਲਿਆ। ਉਨ ਕੈ ਸੰਗ ਤੂੰ ਰਖੀ ਪਪੋਲ, ਉਸ ਪੰਜ ਭੂਤਕ ਸਰੀਰ ਵਿੱਚ ਸੀ ਤੇ ਤੂੰ ਉਸ ਭਾਂਡੇ ਨੂੰ ਸਵਾਰਦੀ ਵੀ ਬਹੁਤ ਸੀ, ਹਾਰ ਸ਼ਿੰਗਾਰ ਵੀ ਬੜੇ ਕੀਤੇ, ਕਿਉਂਕਿ ਸਤਿਗੁਰਾਂ ਨੇ ਬਾਣੀ 'ਚ ਹਰੇਕ ਜੀਵ ਨੂੰ ਇੱਕ ਇਸਤਰੀ ਰੂਪ ਗਿਣਿਆ ਹੈ, ਕਿਉਂਕਿ ਇਸ ਜਗ ਮੈਂ ਏਕ ਪੁਰਖ ਹੈ ਔਰ ਸਗਰੀ ਨਾਰ ਸਬਾਈ। ਕਹਿੰਦੇ ਚਾਹੇ ਇਸਤਰੀ ਜਾਮੇ, ਚਾਹੇ ਪੁਰਸ਼ ਜਾਮੇ ਚਾਹੇ, ਪਰ ਤੂੰ ਉਸ ਸਮੇਂ ਇਸ ਪੰਜ ਭੂਤਕ ਸਰੀਰ ਨੂੰ ਸਵਾਰਦੀ ਵੀ ਬਹੁਤ ਸੈਂ। ਰੱਖੀ ਪਪੋਲ, ਸਾਂਭ ਸਾਂਭ ਕੇ ਰੱਖਦੀ ਸੀ। ਉਸ ਬਿਨਾ ਤੂੰ ਛੁਟਕੀ ਰੋਲ।
ਪਰ ਉਹ ਜਦੋਂ ਸਰੀਰ ਦੇ ਵਿੱਚੋਂ, ਪੰਜ ਭੂਤਕ ਸਰੀਰ ਵਿੱਚੋਂ ਪ੍ਰਾਣ ਪੰਖੇਰੂ ਉੱਡ ਗਏ, ਜੀਵਾਤਮਾ ਅੱਡ ਹੋ ਗਈ ਤੇ ਛੁਟਕੀ ਰੋਲ ਮਿੱਟੀ ਵਿੱਚ ਰੁਲ ਗਈ। ਇਸ ਲਈ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਈ, ਜੀਵਤਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਈ। ਖਾਕ ਵੀ ਨਾ ਨਿੰਦੀ, ਕਿਉਂਕਿ ਮਰੇ ਬਾਅਦ ਉਹ ਵੀ ਇੱਕ ਦਿਨ ਉੱਪਰ ਆਣੀ ਹੈ। ਤੇ ਸਤਿਗੁਰੂ ਬਾਰ-ਬਾਰ ਸਾਨੂੰ ਕਹਿੰਦੇ, ਭਾਈ ਅੱਜ ਤੱਕ ਚਲੋ ਮੰਨ ਲਿਆ ਵੀ ਗਲਤੀਆਂ ਹੋਈਆਂ ਜਾਣੇ ਅਣਜਾਣੇ ਵਿੱਚ, ਪਰ ਜੇ ਇਹ ਗਲਤੀਆਂ ਤੋਂ ਸੇਧ ਲੈ ਲਏਗਾ ਤੇ ਤੈਨੂੰ ਬਹੁਤ ਕੁਝ ਮਿਲ ਜਾਏਗਾ। ਇਹ ਗਲਤੀਆਂ ਤੋਂ ਸੇਧ ਲੈਣੀ ਕਰ, ਅਗਲਾ ਜਨਮ ਸਵਾਰਨਾ ਕਰ, ਤਾਂ ਕਿ ਪਿਛਲਾ ਗਿਆ ਅੱਗੇ ਸੰਭਲ ਚਲੋ ਨੰਦ ਲਾਲਾ, ਪਾਛੈ ਬੀਤੀ ਸੋ ਬੀਤੀ। ਪਿੱਛੇ ਜਿਹੜੀ ਜ਼ਿੰਦਗੀ ਬੀਤ ਗਈ ਹੈ ਸੋ ਬੀਤ ਗਈ ਹੈ, ਪਰ ਅੱਗੇ ਸੰਭਲ ਕੇ ਚੱਲਣਾ। ਆਉਣ ਵਾਲਾ ਮਨੁੱਖਾ ਜਾਮਾ, ਆਉਣ ਵਾਲਾ ਸਮਾਂ ਜਿਹੜਾ ਆ ਰਿਹਾ, ਚਾਹੇ ਇੱਕ ਦਿਨ ਹੈ, ਚਾਹੇ 2 ਦਿਨ ਹੈ, ਚਾਹੇ 10 ਦਿਨ ਹੈ, ਚਾਹੇ 100 ਸਾਲ ਦੀ ਉਮਰ ਹੈ, ਪਰ ਉਹਨੂੰ ਸੰਭਲ ਕੇ ਚੱਲ ਲੈ, ਸਿਮਰਨ ਬੰਦਗੀ ਚ ਬਤੀਤ ਕਰ। ਉਨ ਕੈ ਸੰਗ ਤੇਰਾ ਮਾਨ ਮਹਤ, ਉਸ ਸਰੀਰ ਦੇ ਨਾਲ ਤੇਰੀ ਇੱਜ਼ਤ ਸੀ, ਮਾਨ ਸੀ, ਮਹੱਤ, ਵਡਿਆਈ ਸੀ। ਹੁਣ ਕੋਈ ਪ੍ਰਧਾਨ ਮੰਤਰੀ ਹੈ, ਉਹਨੂੰ ਜੈਡ ਸਿਕਿਉਰਿਟੀ ਮਿਲੀ ਹੈ, ਪੰਜ ਭੂਤਕ ਸਰੀਰ ਨਾਲ ਹੀ ਹੈ ਨਾ, ਬੋਡੀ ਗਾਰਡ ਹੈ, ਬੋਡੀ ਦੇ ਹੀ ਹੈ ਨਾ ਗਾਰਡ, ਪਰ ਉਹ ਬੋਡੀ ਗੁਜਰੇ ਬਾਅਦ ਸਰੀਰ ਚੋਂ ਪ੍ਰਾਣ ਪੰਖੇਰੂ ਉੱਡ ਗਏ, ਬੋਡੀ ਦਾ ਕਿਹੜਾ ਗਾਰਡ ਬਣਦਾ ਫਿਰ? ਕੋਈ ਨਹੀਂ। ਉਹ ਜਿਹੜੀ ਜੈਡ ਸਿਕਿਉਰਿਟੀ ਆਪੋ ਆਪਣੇ ਕੰਮੇ ਧੰਦੇ ਲੱਗ ਜਾਂਦੀ। ਕਹਿਣ ਦਾ ਮਤਲਬ ਇਹ ਪੰਜ ਭੂਤਕ ਸਰੀਰ ਵਿੱਚ ਹੈ, ਮੇਰ ਤੇਰ ਈਰਖਾ ਦਵੈਸ਼ ਨਿੰਦਿਆ ਚੁਗਲੀ ਇਹਦੇ ਵਿੱਚ ਖਚਤ ਹੋਇਆ ਪਿਆ, ਪਰ ਇਸੇ ਨਾਲ ਤੇਰੀ ਇੱਜ਼ਤ ਮਾਣ ਸੀ ਪੰਜ ਭੂਤਕ ਸਰੀਰ ਨਾਲ। ਇਹ ਸਰੀਰ ਇਸੇ ਸੰਸਾਰ 'ਚ ਛੱਡ ਕੇ ਜਾਣਾ ਹੈ, ਕਿਉਂਕਿ ਇਸੇ ਸੰਸਾਰ ਚੋਂ ਮਿਲਿਆ ਤੇ ਇੱਥੇ ਹੀ ਛੱਡ ਕੇ ਜਾਣਾ। ਕਿਉਂਕਿ ਸਿਆਣੇ ਕਹਿੰਦੇ ਨੇ ਨਾ ਵਿਦਵਾਨ, ਕਹਿੰਦੇ ਜਨਮ ਵੀ ਕਿਸੇ ਨੇ ਦਿੱਤਾ, ਫੂਕ ਵੀ ਕਿਸੇ ਨੇ ਆਣਾ, ਭਾਈ ਮਰਦਾ ਵੀ ਤੂੰ ਕਿਸੇ ਲਈ, ਲੜਾਈਆਂ ਝਗੜੇ ਵੀ ਕਿਸੇ ਲਈ ਕਰਦਾ। ਮਿਲਣਾ ਨਾ ਕਿਸੇ ਨੂੰ ਮਿਲਿਆ ਤੇ ਨਾ ਇਸ ਸੰਸਾਰ ਚੋਂ ਕੁਝ ਮਿਲਣਾ। ਹਾਂ, ਕੀਤੇ ਕਰਮ, ਕੀਤੇ ਪੁੰਨ, ਚੰਗੇ ਕਰਮ, ਬੰਦਗੀ, ਸਿਮਰਨ, ਦਇਆ, ਧਰਮ, ਧੀਰਜ, ਸਬਰ, ਸੰਤੋਖ, ਇਹ ਨਾਲ ਜਾਏਗਾ। ਇਸੇ ਲਈ ਸਤਿਗੁਰੂ ਕਹਿੰਦੇ ਨੇ ਇਸ ਪੰਜ ਭੂਤਕ ਸਰੀਰ ਨਾਲ ਹੀ ਤੇਰੀ ਮਾਣ ਮਹੱਤ ਇੱਜ਼ਤ ਵਡਿਆਈ ਸੀ। ਉਨ ਕੈ ਸੰਗ ਤੁਮ ਸਾਕ ਜਗਤ, ਤੇ ਇਸ ਪੰਜ ਭੂਤਕ ਸਰੀਰ ਕਰਕੇ ਸਾਡੇ ਸੋਈ ਮਾਮਾ, ਤਾਇਆ, ਚਾਚਾ, ਮਾਂ, ਬਾਪ, ਧੀ, ਭੈਣ, ਭਰਾ ਇਸੇ ਸਰੀਰ ਕਰਕੇ ਨੇ ਨਾ। ਸਰੀਰ ਤੋਂ ਪਹਿਲਾਂ ਕੌਣ ਸੀ? ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਕੌਣ ਸਹਾਈ। ਕਹਿੰਦੇ ਪੂਰਬਲੇ ਜਨਮਾਂ ਦੇ ਸੰਜੋਗੀ ਸਨ, ਪਰ ਅੰਤ ਵੇਲੇ ਸਹਾਈ ਕਿਸੇ ਨੇ ਨਹੀਂ ਹੋਣਾ। ਇਸੇ ਲਈ ਸਤਿਗੁਰੂ ਕਹਿੰਦੇ ਨੇ ਉਨ ਕੈ ਸੰਗ ਤੁਮ ਸਾਕ ਜਗਤ, ਪੰਜ ਭੂਤਕ ਸਰੀਰ ਨਾਲ ਹੀ ਤੇਰੇ ਸਾਕ ਮਿੱਤਰ ਸਨ, ਜਗਤ ਸੰਸਾਰ ਤੇਰੇ ਨਾਲ ਜੁੜਿਆ ਸੀ। ਉਨ ਕੈ ਸੰਗ ਤੇਰੀ ਸਭ ਬਿਧ ਥਾਟੀ, ਕਹਿੰਦੇ ਇਹ ਪੰਜ ਭੂਤਕ ਸਰੀਰ ਵਿੱਚ ਜਦੋਂ ਸੀ ਸਭ ਬਿਧ ਥਾਟੀ, ਸਾਰੇ ਤੇਰੇ ਸਨ।
ਸਾਰੇ ਕੰਮ ਕਾਰ ਤੇਰੇ ਤੋਂ ਹੁੰਦੇ, ਤੇਰੇ ਤੋਂ ਕੰਮ ਕਰਦੇ, ਤੇਰੇ ਨਾਲ ਮਤਲਬ ਰੱਖਦੇ, ਜਦ ਤੱਕ ਤੇਰੀ ਚੱਲਦੀ ਹੈ। ਉਸ ਬਿਨਾ ਤੂੰ ਹੋਈ ਹੈ ਮਾਟੀ, ਪਰ ਜਦੋਂ ਉਸ ਸਰੀਰ ਨੂੰ ਛੱਡ ਦਿੱਤਾ, ਹੁਣ ਤੂੰ ਮਿੱਟੀ ਹੈ। ਪ੍ਰਾਣ ਪੰਖੇਰੂ ਸਰੀਰ ਚ ਉੱਡ ਗਏ ਤੇ ਮਾਟੀ ਮਾਟੀ ਹੋਈਏ ਕਰੋਵਣਹਾਰੇ ਕੀ ਕਵਨ ਟੇਕ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ। ਕਹਿੰਦੇ ਹੁਣ ਚੱਲ ਪਿਆ, ਕਿਉਂਕਿ ਜਦੋਂ ਰਾਹ ਪਾਂਧੀ ਰਸਤਾ ਤੈਅ ਕਰਦਾ ਨਾ, ਇੱਕ ਉਹਦਾ ਟੀਚਾ ਹੁੰਦਾ। ਮਨੁੱਖ ਦਾ ਟੀਚਾ ਇਸ ਸੰਸਾਰ 'ਚ ਆਉਣ ਤੋਂ ਪਹਿਲਾਂ ਬਚਨ ਕੀਤਾ ਸੀ, ਪ੍ਰਮਾਤਮਾ ਤੇਰਾ ਨਾਮ ਜਪਾਂਗਾ, ਪਰ ਬਚਨ ਕਰੇ ਖਿਸਰ ਜਾਏ ਸੋਈ ਨਰ ਕੱਚਾ। ਪਰ ਇਸ ਜਨਮ ਚ ਆ ਕੇ ਜਨਮ ਲਿਆ, ਸੁਰਤ ਆਈ ਹੈ, ਪਰ ਪ੍ਰਮਾਤਮਾ ਵੱਲੋਂ ਸੁਰਤੀ ਟੁੱਟ ਗਈ ਹੈ। ਪਰ ਸਤਿਗੁਰੂ ਕਹਿੰਦੇ ਨੇ ਉਸ ਬਿਨਾਂ ਤੂੰ ਹੋਈ ਹੈ ਮਾਟੀ। ਪੰਜ ਭੂਤ ਸਰੀਰ ਛੱਡਿਆ ਤੇ ਮਿੱਟੀ ਤਾਂ ਹੋਣਾ ਹੀ ਹੈ। ਜੀਵਾਤਮਾ ਵਾਜੈ ਪਵਨ ਆਖੇ ਸਭ ਜਾਏ, ਵਾਜਾ ਵੱਜ ਰਿਹਾ ਤਾਂ ਬੋਲ ਰਹੇ ਨੇ, ਤਾਂ ਮਿੱਟੀ ਦੀ ਢੇਰੀ। ਉਹ ਬੈਰਾਗੀ ਮਰੈ ਨਾ ਜਾਏ। ਕਹਿੰਦੇ ਭਾਈ ਜਿਹੜਾ ਬੈਰਾਗੀ, ਭਾਵ ਜਿਹੜਾ ਪ੍ਰਮਾਤਮਾ ਦੇ ਵਿਛੋੜੇ ਵਿੱਚ ਵੈਰਾਗੀ ਹੋ ਜਾਂਦਾ ਹੈ, ਤੇ ਉਹ ਜਿਹੜਾ ਪ੍ਰਮਾਤਮਾ ਤੋਂ ਵਿਛੜਨ ਦਾ ਦੁੱਖ ਸਹਿੰਦਾ ਹੈ, ਮਰੈ ਨਾ ਜਾਏ, ਨਾ ਉਹ ਮਰਦਾ ਤੇ ਨਾ ਜਿਉਂਦਾ ਹੈ। ਭਾਵ ਜੰਮਣ ਮਰਨ ਦੇ ਗੇੜੇ ਤੋਂ ਮੁਕਤ ਹੋ ਜਾਂਦਾ, ਜਿਹਨੂੰ ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਕਬੀਰ ਜਾਤ ਜੁਲਾਹਾ ਕਿਆ ਕਰਾਂ, ਹਿਰਦੈ ਬਸੈ ਗੋਪਾਲ। ਕਹਿੰਦੇ ਜਾਤ ਦਾ ਮੈਂ ਕੀ ਕਰਾਂ, ਹਿਰਦੇ ਵਿੱਚ ਗੋਪਾਲ ਵਸ ਗਿਆ, ਮੈਂ ਹੁਣ ਕਰਾਂ ਕੀ? ਜਿਵੇਂ ਹਿਰਦੇ ਵਿੱਚ ਨਿੰਦਿਆ ਚੁਗਲੀ ਵਸੀ ਸਿਖਾਈ ਥੋੜੀ ਨਾ ਜਾਂਦੀ ਹੈ, ਈਰਖਾ ਬੇਈਮਾਨੀ ਚੋਰੀ ਠੱਗੀ ਯਾਰੀ ਸਿਖਾਈ ਥੋੜੀ ਨਾ ਜਾਂਦੀ ਹੈ, ਸਹਿਜ ਸੁਭਾਅ ਆ ਜਾਂਦੀ। ਕਿਧਰੇ ਸਹਿਜ ਸੁਭਾਅ ਨਾਮ ਵਸ ਜਾਏ ਨਾ, ਸਤਿਗੁਰੂ ਕਹਿੰਦੇ ਨੇ, ਕਹਿੰਦੇ ਫਿਰ ਜਿਉਂਦਿਆਂ ਜੀ ਮੁਕਤ ਹੋ ਜਾਏਗਾ। ਭੁੱਖ ਸਾਨੂੰ ਲੱਗੀ ਹੈ, ਨਾਮ ਗੁਆਂਢੀ ਦੇ ਜਪਿਆ ਨਹੀਂ ਪ੍ਰਵਾਨ ਹੋਏਗਾ, ਪੈਸੇ ਦੇ ਕੇ ਜਪਾਇਆ ਪ੍ਰਵਾਨ ਨਹੀਂ ਹੋਏਗਾ, ਪੈਸੇ ਦੇ ਕੇ ਕੀਤੀ ਸੇਵਾ ਪ੍ਰਵਾਨ ਨਹੀਂ ਹੋਏਗੀ, ਜਿਹੜੇ ਆਪਦੇ ਹੱਥਾਂ ਨਾਲ। ਮਾਤਾ ਗੰਗਾ ਜੀ ਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਨਾ ਵੀ ਬਾਬਾ ਬੁੱਢਾ ਸਾਹਿਬ ਤੋਂ ਦਾਤ ਲੈਣੀ ਹੈ, ਹੱਥੀਂ ਲੰਗਰ ਪ੍ਰਸ਼ਾਦਾ ਤਿਆਰ ਕਰੋ ਤੇ ਬਾਬਾ ਬੁੱਢਾ ਸਾਹਿਬ ਤੋਂ ਦਾਤ ਲਓ। ਤੇ ਮਿਲੀ ਨਾ ਦਾਤ। ਗੁਰੂ ਅਰਜਨ ਸਾਹਿਬ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਨੇ ਜਨਮ ਲਿਆ। ਚੱਲੀ ਪੀੜ੍ਹੀ ਫੋੜੀਆਂ ਰੂਪ ਦਿਖਾਵਣ ਵਾਰੋ ਵਾਰੀ, ਬਖਸ਼ਿਸ਼ ਨਾਲ ਮਿਲਿਆ ਨਾ। ਤੇ ਇਸੇ ਤਰ੍ਹਾਂ ਮੇਰੇ ਵਰਗਾ ਕਹਿ ਦਿੰਦਾ ਜੀ ਭੇਟਾ ਦੇ ਦਿਓ, ਪਾਠ ਕਰਵਾ ਲਿਓ। ਉਹ ਨਹੀਂ ਭਾਈ, ਉਹ ਸੇਵਾ ਨਾ ਤਾਂ ਸੇਵਾ ਬਣੀ ਜਾਂਦੀ ਹੈ, ਨਾ ਉਹ ਸਿਮਰਨ ਬਣਦਾ। ਆਪਦੇ ਹੱਥੀਂ ਕੀਤਾ, ਭੁੱਖ ਸਾਨੂੰ ਲੱਗੀ ਹੈ ਤੇ ਮਿਹਨਤ ਕਰਕੇ ਕਮਾ ਕੇ ਖਾਵਾਂਗੇ ਨਾ, ਉਹਦਾ ਆਨੰਦ ਹੀ ਵੱਖਰਾ ਹੈ। ਬਿਨਾਂ ਖਾਧਿਆਂ ਭੁੱਖ ਨਹੀਂ ਮਿਟਣੀ ਤੇ ਬਿਨਾਂ ਸਿਮਰਨ ਕਰਿਆ ਮਨ ਨਹੀਂ ਕਦੇ ਰੱਜਣਾ, ਕੋਈ ਸੁਖੀ ਨਹੀਂ ਹੋਣਾ। ਇਹ ਸਤਿਗੁਰਾਂ ਨੇ ਗਰੰਟੀ ਦੇ ਦਿੱਤੀ। ਹੁਣ ਕਹਿ ਲਈਏ ਬਾਣੀ ਦਿੰਦੀ ਕੱਖ ਨਹੀਂ, ਉਹ ਤਾਂ ਮੇਰੇ ਵਰਗੇ ਦੀ ਮੂਰਖਤਾ ਹੀ ਹੈ ਨਾ। ਸਤਿਗੁਰਾਂ ਨੇ ਤਾਂ ਗਰੰਟੀ ਸ਼ੁਦਾ ਲਿਖ ਕੇ ਦਿੱਤਾ ਭਾਈ, ਬਾਣੀ ਚ ਅੰਕਿਤ ਕੀਤੀਆਂ ਨੇ ਇੱਕ ਇੱਕ ਪੰਕਤੀਆਂ ਵੀ ਇਹ ਅਟਲ ਸੱਚਾਈ ਹੈ, ਨਾਮ ਬਿਨਾ ਸੁਖ ਨਹੀਂ ਰੇ ਹਰ ਭਗਤ ਬਿਨਾ।
ਸੁੱਖ ਨਹੀਂ ਹੈ ਕਿਤੇ ਭਗਤੀ ਤੋਂ ਬਿਨਾਂ। ਉਹ ਬੈਰਾਗੀ ਮਰੈ ਨਾ ਜਾਈ। ਐਸੇ ਬੈਰਾਗੀ ਨਾ ਜੰਮਦੇ ਨੇ ਨਾ ਮਰਦੇ ਨੇ, ਜੰਮਣ ਮਰਨ ਤੋਂ ਬਚ ਜਾਂਦੇ ਨੇ। ਹੁਕਮੇ ਬਾਧਾ ਕਾਰ ਕਮਾਏ, ਹੁਕਮ ਵਿੱਚ ਬੱਝੇ ਹੋਏ ਕਾਰ ਕਮਾਉਂਦੇ ਨੇ। ਜੋੜ ਵਿਛੋੜੇ ਨਾਨਕ ਥਾਪ। ਅਖੀਰਲੀ ਪੰਕਤੀ ਤੇ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਜੋੜਦਾ ਵੀ ਆਪ ਹੈ ਪ੍ਰਮਾਤਮਾ ਇਸ ਸੰਸਾਰ 'ਚ ਮਿਲਾ ਕੇ, ਕਿਉਂਕਿ ਪੂਰਬਲੇ ਜਨਮ ਨੇ, ਪੂਰਬ ਜਨਮ ਦੇ ਕਰਮ ਨੇ, ਉਹ ਕਰਮਾਂ ਕਰਕੇ ਕੋਈ ਮਾਂ-ਬਾਪ ਬਣ ਜਾਂਦਾ, ਕੋਈ ਧੀਆਂ ਪੁੱਤਰ ਬਣ ਜਾਂਦਾ, ਕੋਈ ਭੈਣ ਭਰਾ ਬਣ ਜਾਂਦਾ, ਕੋਈ ਸਾਕ ਸੰਬੰਧੀ ਬਣ ਜਾਂਦਾ। ਇਹ ਪੂਰਬਲੇ ਜਨਮ ਨੇ, ਇਸ ਜਨਮ ਦੇ ਨਹੀਂ। ਕਿਤੇ ਅਸੀਂ ਸਮਝੀ ਬੈਠੇ ਆ ਕਿ ਇਸ ਜਨਮ ਦੇ। ਮਾਂ ਦੀ ਸੋਝੀ ਜਦੋਂ ਬੱਚਾ ਪਹਿਲੇ ਦਿਨ ਸਵਾਸ ਲੈਂਦਾ ਮਾਤਾ ਦੇ ਗਰਭ ਤੋਂ ਬਾਹਰ ਆ ਕੇ, ਉਦੋਂ ਥੋੜੀ ਨਾ ਆ ਜਾਂਦੀ ਹੈ, ਪਰ ਮਾਇਆ, ਮਾਂ ਦੀ ਮਮਤਾ ਰੂਪੀ ਮਾਇਆ ਜ਼ਰੂਰ ਵਿਆਪਦੀ ਹੈ। ਚਾਹੇ ਪਸ਼ੂ ਦਾ ਬੱਚਾ ਹੋਵੇ ਤੇ ਚਾਹੇ ਇਨਸਾਨ ਦਾ ਹੋਵੇ, ਉਦੋਂ ਮਾਇਆ ਦੀ ਜਨਮ ਲੈਂਦਿਆਂ ਸਾਰ ਮਾਇਆ ਦੀ ਮਮਤਾ ਜ਼ਰੂਰ ਵਿਆਪਦੀ ਹੈ। ਉਹ ਮਾਇਆ ਦੀ ਮਮਤਾ ਹੌਲੀ ਹੌਲੀ ਫਿਰ ਇਸ ਸੰਸਾਰ ਵਿੱਚ ਐਡਾ ਬੰਦਾ ਖਚਤ ਹੋ ਜਾਂਦਾ ਹੈ, ਇੰਨਾ ਗਲਤਾਨ ਹੋ ਜਾਂਦਾ ਹੈ, ਫਿਰ ਨਾਮ ਭੁੱਲ ਜਾਂਦਾ ਹੈ। ਜੋੜ ਵਿਛੋੜੇ ਨਾਨਕ ਥਾਪ। ਕਹਿੰਦੇ ਭਾਈ ਜੋੜਦਾ ਵੀ ਜੇ ਉਹ ਸੰਸਾਰ 'ਚ ਜਨਮ ਦਿੰਦਾ ਨਾ, ਸ਼ੁਕਰ ਕਰ ਉਹਦਾ, ਸਵਾਸ ਦਿੱਤਾ ਕਿ ਵੀ ਨਹੀਂ ਤਾਂ ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਣਾ ਥਿਰ ਨਾਹੀ, ਸੰਗ ਚਲਤਾ ਹੈ ਹਮ ਵੀ ਚਲਣਾ, ਗਵਨ ਕਰਨਾ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗ ਆਣਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਹਿੰਦੇ ਸੁੱਤਾ ਪਿਆ ਗਫਲਤ ਦੀ ਨੀਂਦ, ਜਿਹੜੇ ਤੇਰੇ ਸੰਗੀ ਸਾਥੀ ਉਹ ਵੀ ਗਏ ਤੇ ਜਾਣਾ ਤੂੰ ਵੀ ਇੱਕ ਦਿਨ। ਇਸੇ ਲਈ ਸਤਿਗੁਰੂ ਕਹਿੰਦੇ ਨੇ ਜੋੜਦਾ ਵੀ ਆਪ ਹੈ, ਸਾਕ ਸੰਬੰਧੀ ਵੀ ਆਪ, ਰਿਸ਼ਤੇਦਾਰ ਵੀ ਤੈਨੂੰ ਆਪ ਦਿੰਦਾ, ਗ੍ਰਸਤੀ ਵੀ ਚਲਾਉਣ ਲਈ ਸੰਗੀ ਸਾਥਣ ਵੀ ਤੈਨੂੰ ਦਿੰਦਾ, ਧੀਆਂ ਪੁੱਤਰ ਵੀ ਦਿੰਦਾ। ਪਰ ਇਹ ਟੀਚਾ ਨਹੀਂ ਹੈ, ਟੀਚਾ ਹੈ ਨਾਮ ਸਿਮਰਨ ਕਰਨ ਦਾ। ਨਾਨਕ ਥਾਪ, ਦਾਸ ਨਾਨਕ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆਪ ਹੀ ਉਹ ਥਾਪਦਾ ਬਣਾਉਂਦਾ ਹੈ। ਆਪਣੀ ਕੁਦਰਤ ਜਾਣਿਆ, ਪਰ ਉਹਦੀ ਕੁਦਰਤ ਉਹ ਆਪ ਹੀ ਜਾਣਦਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਜੀ ਕਿਹਾ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਇੱਕ ਵਾਰੀ ਵੀ ਤੇਰੀ ਵਡਿਆਈ ਨਹੀਂ ਹੋ ਸਕਦੀ, ਬਲਿਹਾਰੇ ਨਹੀਂ ਜਾਇਆ ਜਾ ਸਕਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਅਸੀਂ ਵੀ ਉਸ ਦੇ ਪਾਵਨ ਸ਼ਬਦ ਦੇ ਨਾਲ ਜੁੜੀਏ ਵੀ ਇਸ ਸੰਸਾਰ ਵਿੱਚ ਨਾ ਕੋਈ ਸਰੀਰ ਲੈ ਕੇ ਆਇਆ, ਨਾ ਇਸ ਤੋਂ ਸਰੀਰ ਲੈ ਕੇ ਜਾਣਾ। ਇਹ ਕਲਾ ਕਲੇਸ਼ ਸਰੀਰ ਤੱਕ ਨੇ, ਸਿਆਣਪਾਂ ਚਤੁਰਾਈਆਂ ਨਿੰਦਿਆ ਚੁਗਲੀ ਸਰੀਰ ਤੱਕ ਹੈ, ਪਰ ਇਹਦੇ ਵਿੱਚ ਜਿਹੜਾ ਪੰਖੇਰੂ ਵਸ ਰਿਹਾ ਨਾ, ਪ੍ਰਾਣ ਪੰਖੇਰੂ, ਆਤਮਾ ਵਸ ਰਹੀ ਹੈ, ਜਿਹਨੂੰ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਜੋਤ ਨੇ ਨਿਰਣਾ ਦੇਣਾ ਵੀ ਇਹ ਭਾਂਡੇ ਵਿੱਚ ਰਹਿ ਕੇ ਕਰਿਆ ਕੀ ਹੈ, ਕੀ ਕਰਮ ਕੀਤੇ ਨੇ, ਕੀ ਚੰਗੇ ਕੀਤੇ ਕੀ ਮੰਦੇ, ਮਨ ਨੂੰ ਸਭ ਪਤਾ ਹੈ।
ਸਭ ਕੁਝ ਜਾਣਦਾ ਮਨੁੱਖ, ਹਰ ਕੋਈ ਜਾਣਦਾ ਵੀ ਚੰਗਾ ਕੀ ਕੀਤਾ, ਮੰਦਾ ਕੀ ਕੀਤਾ। ਕੋਈ ਮੰਨ ਲੈਂਦਾ, ਕੋਈ ਮੇਰੇ ਵਰਗਾ ਮੰਨਦਾ ਨਹੀਂ ਹੈ, ਨਾਸ਼ੁਕਰਾ ਹੋ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਿਧਰੇ ਅਸੀਂ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਆਪਣੀ ਜ਼ਿੰਦਗੀ ਸਫਲੀ ਕਰ ਸਕੀਏ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।